ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅਮਰੀਕਾ ਵਾਲਿਆਂ ਨੇ ਤਾਂ, ਕੈਲੀਫੋਰਨੀਆ ਵਾਲਿਆਂ ਨੇ ਤਾਂ ਕਰਤਾ ਝੋਨੇ ਦਾ ਕੰਮ ਸ਼ੁਰੂ। ਦੇਖੋ ਪਾਣੀ ਛੱਡਿਆ ਹੋਇਆ, ਦੇਖੋ ਇਹਨਾਂ ਨੇ ਆਲਰੇਡੀ ਛਿੱਟਾ ਦੇਤਾ ਇੱਥੇ ਝੋਨੇ ਦਾ। ਇਹ ਛਿੱਟੇ ਦੀ ਬਿਜਾਈ ਵਾਲਾ ਝੋਨਾ ਬੀਜਦੇ ਆ ਤੇ ਆਲਰੇਡੀ ਇਹਨਾਂ ਨੇ ਛਿੱਟਾ ਦੇਤਾ। ਤੇ ਹੁਣ ਆਪਾਂ ਕਰਨ ਲੱਗੇ ਗੱਲ ਪੰਜਾਬ ਦੀ, ਵੀ ਜਿਵੇਂ ਆਪਣੇ ਜੰਗ ਲੱਗ ਗਈ ਸੀ, ਚਲੋ ਪਰਮਾਤਮਾ ਸ਼ੁਕਰ ਆ ਵੀ ਸਾਰਾ ਸ਼ਾਂਤ ਹੋ ਗਿਆ ਮਾਹੌਲ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਦੋਨੇ ਦੇਸ਼ਾਂ ਨੂੰ, ਹੈ ਨਾ। ਤੇ ਕਿਉਂਕਿ ਨੁਕਸਾਨ ਤਾਂ ਆਮ ਲੋਕਾਂ ਦਾ ਹੀ ਹੁੰਦਾ ਗਾ। ਤੇ ਹੁਣ ਆਪਣੇ ਵੀ ਝੋਨੇ ਦਾ ਜਿਵੇਂ ਜ਼ੋਰ ਪੂਰਾ ਚੱਲਣਾ ਪੰਜਾਬ 'ਚ, ਜਿਵੇਂ ਹੁਣ ਪੰਜਾਬ 'ਤੇ ਵਕਤ ਪਿਆ ਸੀ ਭਰਾਵੋ, ਲਾ ਲਓ ਜਿਹੜੇ ਆਪਣੇ ਦੂਜੀਆਂ ਸਟੇਟਾਂ 'ਚੋਂ ਭਾਈਚਾਰਾ ਆਉਂਦਾ ਗਾ, ਆਪਣੇ ਜੋ ਵੀ ਖੇਤਾਂ 'ਚ ਕੰਮ ਕਰਦੇ ਲਾ ਲਓ, ਹੈ ਨਾ, ਲੇਬਰ ਹੁੰਦੀ ਹੈਗੀ ਇਹਨੂੰ ਆਪਾਂ ਕਹਿ ਦਿੰਦੇ ਹੈਗੇ, ਉਹ ਤਾਂ ਆਪਦਾ ਜੁੱਲੀ ਬਿਸਤਰਾ ਚੱਕ ਕੇ ਭੱਜ ਗਏ ਸੀਗੇ। ਅਗਲਾ 9 ਤੋਂ 11 ਹੋ ਗਿਆ ਵੀ ਇਹ ਮਰਦੇ ਆ ਮਰੀ ਜਾਣ ਦੇ, ਆਪਾਂ ਚੱਲੀਏ ਆਪਦੇ ਪਰਿਵਾਰਾਂ ਕੋਲੇ। ਉਹਦਾ ਅਗਲੇ ਕੰਮ ਤੱਕ ਮਤਲਬ ਆ ਉਹਨਾਂ ਨੂੰ ਆਪਣੇ ਤੱਕ। ਜਿਹੜੇ ਆਪਣੇ ਪਿੰਡ ਦੀ ਆਪਣਾ ਭਾਈਚਾਰਾ ਹੁੰਦਾ ਗਾ, ਪਿੰਡੋਂ ਹੁੰਦੇ ਆ ਮਜ਼ਦੂਰ ਕੰਮਕਾਰ ਵਾਲੇ, ਹੈ ਨਾ, ਆਪਣੇ ਲੇਬਰ ਹੁੰਦੀ ਹੈਗੀ, ਉਹ ਝੋਨਾ ਲਾਉਂਦੇ ਹੁੰਦੇ ਆ, ਬੀਬੀਆਂ ਭੈਣਾਂ ਭਾਈ ਆਪਣੇ ਜਿਹੜੇ ਉੱਥੇ ਲਾਉਂਦੇ ਹੁੰਦੇ ਆਪਣੇ ਪਿੰਡ ਦੇ, ਉਹਨਾਂ ਨਾਲ ਬਾਈ ਜੀ ਐਤਕੀ ਬੈਠ ਕੇ ਪੰਚਾਇਤਾਂ ਜਿੱਦਾਂ ਆਪਣੋ ਆਪਣੀ ਪਿੰਡੋਂ ਤੇ ਉਹਨਾਂ ਨਾਲ ਬਣਾਉਣਾ ਰੇਟ ਵੀ ਭਾਈ ਆਹ ਰੇਟ ਆ ਉਹਨਾਂ ਨਾਲ, ਕਿਉਂਕਿ ਰੇਟ ਦਾ ਮਸਲਾ ਜਿਹਾ ਥੋੜ੍ਹਾ ਹੁੰਦਾ ਗਾ ਵੀ ਯਾਰ ਰੇਟ ਵੱਧ ਲੈਂਦੇ ਆ ਜਾਂ ਜਿਵੇਂ ਵੀ ਹੁੰਦਾ ਨਾ, ਵੀ ਉਹ ਚੀਜ਼ ਭਰਾਵੋ ਐਤਕੀ ਕਰਨ ਵੀ ਬਾਈ ਇੰਨਾ ਕੁ ਰੇਟ ਰੱਖੋ ਵੀ ਪਿੰਡ ਦੀ ਲੇਬਰ ਤੋਂ ਹੀ ਝੋਨਾ ਲਵਾਇਆ ਕਰਨਾ ਵੱਧ ਤੋਂ ਵੱਧ। ਭਰਾਵੋ ਐਂਡ ਆਫ the ਡੇ ਜਿਵੇਂ ਐਤਕੀ ਵਕਤ ਪੈ ਗਿਆ ਸੀਗਾ, ਉਹ ਤਾਂ ਅਗਲੇ ਨਾਲ ਦੀ ਨਾਲ ਟ੍ਰੇਨਾਂ ਚੜ੍ਹ ਗਏ, ਟ੍ਰੇਨਾਂ 'ਚ ਪੈਰ ਧਰਨ ਨੂੰ ਥਾਂ ਨਹੀਂ ਸੀਗਾ। ਤੇ ਆਪਣੇ ਪਿੰਡ ਦੇ ਲੋਕਾਂ ਨੇ ਸਾਥ ਦੇਣਾ ਹੁੰਦਾ, ਆਂਢ ਗੁਆਂਢ ਦੇ ਲੋਕਾਂ ਨੇ ਸਾਥ ਦੇਣਾ ਹੁੰਦਾ ਗਾ। ਆਪਾਂ ਵੱਧ ਤੋਂ ਵੱਧ ਐਤਕੀ ਕੰਮ ਆਪਣੇ ਪਿੰਡ ਦੀ ਲੇਬਰ ਨੂੰ ਦਈਏ। ਜੇ 100-200 ਵੱਧ ਵੀ ਲੈਂਦੇ ਆ ਯਾਰ ਅਗਲਾ, ਫੇਰ ਕੀ ਹੋਇਆ, ਉਹ ਵੀ ਪੰਜਾਬ 'ਚ ਹੀ ਰਹਿੰਦੇ ਆ। ਜਿਹੋ ਜਿਹੀ ਮਹਿੰਗਾਈ ਜ਼ਿਮੀਂਦਾਰ ਨੂੰ ਆ, ਉਹੋ ਜਿਹੀ ਉਹਨਾਂ ਨੂੰ ਆ ਗਈ, ਹੈ ਨਾ। ਉਹਨਾਂ ਲਈ ਤਾਂ ਕੋਈ ਰੋਜੀ ਰੋਟੀ ਦਾ ਹੋਰ ਸਾਧਨ ਵੀ ਨਹੀਂ ਹੁੰਦਾ। ਜ਼ਿਮੀਂਦਾਰ ਕੋਲ ਤਾਂ ਹਜੇ 4 ਏਕੜ ਹੁੰਦੇ ਆਗੇ, ਮਜ਼ਦੂਰ ਭਾਈਚਾਰੇ ਕੋਲੇ ਆਪਣੇ ਕੋਲੇ ਕਿਸੇ ਕੋਲੇ ਜ਼ਮੀਨ ਵੀ ਨਹੀਂ ਹੁੰਦੀ, ਕਿਸੇ ਟਾਵੇਂ ਕੋਲੇ ਆ ਗਈ। ਤਾਂ ਕਰਕੇ ਭਰਾਵੋ ਇਹਨੂੰ ਪਾਣੀ ਦੇਖ ਕੇ ਤਾਂ ਮੇਰੇ ਯਾਦ ਆ ਗਿਆ, ਮੈਂ ਕਿਹਾ ਵੀ ਯਾਰ ਆਹ ਵੀਡੀਓ ਬਣਾਈਏ ਆਪਾਂ, ਕਿਉਂਕਿ ਪਿੰਡ ਦੇ ਬੰਦਿਆਂ ਨੂੰ ਸਹਿਯੋਗ ਕਰੋ, ਉਹਨਾਂ ਨੂੰ ਵੀ ਥੋੜ੍ਹੀ ਬਹੁਤ ਕਮਾਈ ਹੋਵੇ, ਉਹਨਾਂ ਨੂੰ ਵੀ ਚਲੋ ਰੁਜ਼ਗਾਰ ਵਧੀਆ ਐਤਕੀ ਮਿਲੇ। ਨਹੀਂ ਹੁਣ ਮਾੜਾ ਜਿਹਾ ਵਕਤ ਪਿਆ ਸੀਗਾ ਆਪਣੇ 'ਤੇ ਬਾਈ, ਉਹਦਾ ਉੱਡ ਗਏ ਸਾਰੇ। ਜੇ ਆਹ ਹਫ਼ਤਾ 10 ਦਿਨ ਸਮੱਸਿਆ ਦਾ ਹੱਲ ਹੋਰ ਨਾ ਹੁੰਦਾ, ਜੰਗ ਨਾਲ ਤਾਂ ਪਤਾ ਨਹੀਂ ਕਦੋਂ ਮਰਨਾ ਸੀ, ਵੀ ਸਾਡਾ ਝੋਨਾ ਲੇਟ ਹੋ ਗਿਆ ਜਾਂ ਝੋਨਾ ਨਹੀਂ ਲੱਗਣਾ, ਐਂ ਬਹੁਤ ਲੋਕਾਂ ਨੇ ਮਰ ਜਾਣਾ ਸੀਗਾ। ਜਿਵੇਂ ਨੋਟਬੰਦੀ ਵੇਲੇ ਕਿੰਨਾ ਨੁਕਸਾਨ ਹੋਇਆ ਸੀ, ਉਦੋਂ ਕਿੰਨੇ ਲੋਕ ਮਰ ਗਏ।
ਅਗਲਾ ਟੈਨਸ਼ਨ 'ਚ ਕਿਸੇ ਦੇ ਵਿਆਹ ਸੀਗਾ, ਕਿਸੇ ਦੇ ਕੁਛ ਸੀ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਟੈਨਸ਼ਨ ਲੈ ਕੇ ਪੈਸੇ ਨਹੀਂ ਦਿੱਤੇ ਗਏ। ਉਵੇਂ ਭਰਾਵੋ ਹੁਣ ਜੇ ਆਪਣੀਆਂ ਜ਼ਮੀਨਾਂ 'ਚ ਝੋਨਾ ਨਾ ਲੱਗਦਾ, ਕਿੰਨੇ ਲੋਕਾਂ ਨੇ ਤਾਂ ਆਪਣੇ ਕਿਸਾਨਾਂ ਨੇ ਯਾਰ ਐਂ ਨਹੀਂ ਪਤਾ ਕੋਈ ਵਿਚਾਰੇ ਕੋਈ ਕਰ ਜਾਂਦੇ, ਹੈ ਨਾ, ਗਲਤ ਕਦਮ ਚੁੱਕ ਜਾਂਦੇ। ਬੇਨਤੀ ਭਰਾਵੋ ਇਹੀ ਆ ਦੁਬਾਰੇ, ਇਕੱਲਾ ਆਪਾਂ ਰੌਲਾ ਨਾ ਪਾਇਆ ਕਰੀਏ ਵੀ ਆਹ ਦੂਜੇ ਲੋਕਾਂ ਨੇ ਆ ਕੇ ਸਾਡਾ ਰੁਜ਼ਗਾਰ ਦੱਬ ਲਿਆ, ਉਹ ਦੱਬ ਲਿਆ। ਆਹ ਕੰਮ 'ਤੇ ਵੀ ਆਪਾਂ ਧਿਆਨ ਦਈਏ, ਰੁਜ਼ਗਾਰ ਹੋਰ ਨਹੀਂ ਹੈਗੇ ਇਕੱਲਾ ਰੇਹੜੀਆਂ ਵਾਲੀ ਨਹੀਂ, ਇਹ ਵੀ ਜਿਹੜਾ ਖੇਤੀ ਦਾ ਵੀ ਆ, ਜਿਹੜੇ ਆਪਣੇ ਝੋਨਾ ਲਾਉਂਦੇ ਹੈਗੇ, ਇਹ ਵੀ ਰੁਜ਼ਗਾਰ ਹੀ ਆ, ਆਪਣੇ ਬੰਦਿਆਂ ਦਾ ਰੁਜ਼ਗਾਰ ਹੀ ਦੱਬਿਆ ਉਹਨਾਂ ਨੇ। ਬੇਨਤੀ ਇਹੀ ਕਰਦੇ ਭਾਈ ਆਪਣੇ ਪਿੰਡ ਦੇ ਬੰਦਿਆਂ ਨੂੰ ਵੱਧ ਤੋਂ ਵੱਧ ਜਾਂ ਨਾਲ ਦੇ ਪਿੰਡ ਦੀ ਜੋ ਵੀ ਲੇਬਰ ਆ ਗਈ, ਉਹਨਾਂ ਨਾਲ ਬੈਠ ਕੇ ਐਤਕੀ ਗੱਲਬਾਤ ਕਰੋ, ਇਹ ਮਸਲੇ ਦਾ ਹੱਲ ਕਰੋ, ਰੇਟ ਦਾ ਆਪਣਾ ਕੋਈ ਤੈਅ ਕਰੋ, ਹੈ ਨਾ, ਪੰਚਾਇਤਾਂ ਬਹਿ ਕੇ ਵੀ ਭਾਈ ਇੰਨਾ ਕੁ ਰੇਟ ਹੋਣ। ਊਂ ਆਪਾਂ ਕਈ ਬੰਦੇ ਐਂ ਵੀ ਕਹਿ ਦਿੰਦੇ ਵੀ ਇਹ ਝੋਨਾ ਐਂ ਜੀ ਲਾਉਂਦੇ ਆ ਜਾਂ ਐਂ, ਚਲੋ ਜਿਵੇਂ ਵੀ ਉਹਨਾਂ ਨੂੰ ਲੱਗਦਾ। ਪਰ ਮੈਂ ਇਹ ਵੀ ਦੇਖਿਆ ਜਦੋਂ ਵਕਤ ਪੈ ਜਾਂਦਾ ਬੰਦੇ ਨੂੰ ਕੋਈ ਮਿਲਦਾ ਨਹੀਂ ਹੈਗਾ, ਕੋਈ ਆਪਣੀ ਲੇਬਰ ਦੂਜੀ ਮਿਲਦੀ ਨਹੀਂ ਹੈਗੀ, ਤੇ ਉਦੋਂ ਪਿੰਡ ਦੇ ਬੰਦਿਆਂ ਤੋਂ ਹੀ ਲਵਾਉਂਦੇ ਦੇਖਿਆ ਗਿਆ ਮੈਂ ਝੋਨਾ ਉੱਥੇ, ਜਿਹਨਾਂ ਨੂੰ ਕਹਿੰਦੇ ਹੁੰਦੇ ਵੀ ਇਹਨਾਂ ਨੂੰ ਪਤਾ ਨਹੀਂ ਜਾਂ ਰੇਟ ਵੱਧਾ ਹੈਗਾ, ਹੈ ਨਾ, ਜਿਵੇਂ ਕਹਿੰਦੇ ਨੇ ਡੁੱਬਦੀ ਨੂੰ ਸਾਹ ਨਾ ਆਇਆ, ਉਹ ਕੰਮ ਹੋ ਜਾਂਦਾ ਫਿਰ। ਤੇ ਹੁਣ ਵੀ ਜੇ ਉਹ ਨਾ ਆਉਂਦੇ ਹਫ਼ਤਾ 10 ਦਿਨ, ਆਹ ਕੰਮ ਨਾ ਰੁਕਦਾ, ਤੇ ਆਪਾਂ ਫੇਰ ਵੀ ਆਪਣੇ ਪਿੰਡ ਦੇ ਬੰਦਿਆਂ ਤੋਂ ਹੀ ਲਵਾਉਣੀ ਸੀਗੀ। ਬੇਨਤੀ ਇਹੀ ਆ ਭਰਾਵੋ ਵੀ ਪਿੰਡ ਦੇ ਬੰਦਿਆਂ ਨੂੰ ਦੇਈਏ ਕੰਮ ਹੌਲੀ ਹੌਲੀ, ਹੈ ਨਾ, ਇਹਨਾਂ ਨੂੰ ਵੀ 4 ਰੁਪਈਏ ਬਣਨ, ਫਾਇਦਾ ਹੋਵੇ ਪਿੰਡ ਦੇ ਬੰਦਿਆਂ ਨੂੰ, ਸਹਾਰਾ ਲਾਈਏ। ਔਖੇ ਟਾਈਮ ਆਪਣੇ ਨਾਲ ਇਹਨਾਂ ਨਹੀਂ ਖੜਨਾ ਆਪਣੇ ਪਿੰਡ ਦੇ ਬੰਦਿਆਂ ਨੇ, ਉਹ ਚਾਹੇ ਲੇਬਰ ਆ, ਚਾਹੇ ਕੋਈ ਹੋਰ ਭਾਈਚਾਰਾ ਗਾ, ਭੈਣ ਭਾਈ ਆਪਣਾ, ਇਹਨਾਂ ਨਹੀਂ ਖੜਨਾ। ਜਿਹੜੇ ਇੱਦਾਂ ਆਪਣੇ ਇਕੱਲੇ ਕੰਮ ਕਰਨ ਆਉਂਦੇ ਆ, ਉਹ ਤਾਂ ਬਈ ਅਗਲਾ 2-4 ਦਿਨਾਂ 'ਚ ਆਉਂਦਾ, ਪੈਸੇ ਕੁੱਟ ਕੇ ਅਗਲਾ ਜਾਂਦਾ ਲੱਗਦਾ। ਬਾਕੀ ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਉਹਦੇ ਲਈ ਮਾਫੀ ਭਰਾਵੋ। ਬਾਕੀ ਜਿਹੜਾ ਧਰਨਾ ਬਣਿਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹ ਤਾਂ ਹੀ ਬਣਿਆ ਹੋਇਆ। ਉਹਦਾ ਅਸਲ ਵੀ ਉਹਦਾ ਜਿਹੜਾ ਰੱਖਣ ਦਾ ਕਾਰਨ ਉਹ ਇੱਦਾਂ ਦੇਖ ਲਓ, ਐਂ ਬਣਦਾ ਹੈਗਾ ਉਹ। ਜਿਵੇਂ ਹੁਣ ਮੌਕਾ ਹੈਗਾ ਹੁਣ ਦੂਜੇ ਦਾ ਭੱਜ ਗਏ, ਹੁਣ ਆਪਣੇ ਪਿੰਡ ਵਾਲਿਆਂ ਨੇ ਸਾਥ ਦੇਣਾ ਸੀਗਾ ਨਾ ਮਜ਼ਦੂਰਾਂ ਨੇ, ਉਹਨਾਂ ਨੇ ਜਿਵੇਂ ਮਰਜ਼ੀ ਸੀਗਾ ਆਪਣੇ ਕਿਸਾਨਾਂ ਨਾਲ ਉਹਨਾਂ ਨੇ ਖੜਨਾ ਸੀਗਾ, ਜਿਵੇਂ ਪਹਿਲਾਂ ਧਰਨਿਆਂ ਵੇਲੇ ਵੀ ਖੜ੍ਹੇ ਆ। ਬਾਕੀ ਪ੍ਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।